ਪੱਤਰਕਾਰ ਦੋਸਤੋ ਤੁਹਾਡਾ ਸਾਰਿਆਂ ਨੂੰ ਇਸ ਪ੍ਰੈਸ ਕਾਨਫਰੰਸ ਚ 온ਲੀ ਸਭ ਤੋਂ ਪਹਿਲਾਂ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਦੋਸਤੋ ਕੱਲ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੂੰ ਦੱਸਿਆ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਨੂੰ ਖੂਨ ਪਸੀਨੇ ਤੇ ਬਾਦਲ ਪਰਿਵਾਰ ਨੇ ਆਪਣੇ ਸੁੱਖ ਵਿਲਾ ਖੜੇ ਕੀਤੇ ਆ ਉਸ ਈਜ ਨੂੰ ਉਸ ਗੱਲ ਨੂੰ ਅੱਗੇ ਵਧਾਉਣ ਵਾਸਤੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਗੱਲ ਇਹ ਹੈ ਕਿ ਸੱਤਾ ਚ ਆ ਕੇ ਔਰ ਸੱਤਾ ਦੇ ਦੌਰਾਨ ਆਪਣੇ ਨਿੱਜੀ ਹਿੱਤ ਕਿਸ ਤਰੀਕੇ ਨਾਲ ਪ੍ਰੋਟੈਕਟ ਕਰਨੇ ਆ ਫਾਇਦੇ ਲੈਣੇ ਆ ਉਹਦੇ ਲਈ ਇੱਕ ਕੱਲਾ ਐਗਜ਼ਾਮਪਲ ਸੁਖਵਿਲਾ ਦਾ ਨਹੀਂ ਹੈ ਦੇ ਆਰ ਹੈਪਚੁਅਲ ਬੈਨੀਫਿਸ਼ਰੀ ਆਪਾਂ ਇੱਕ ਸ਼ਬਦ ਵਰਤਦੇ ਹੁੰਨੇ ਆ ਕਿ ਹੈਪਚੁਅਲ ਅਫੈਂਡਰ ਕੋਈ ਬੰਦਾ ਵਾਰ-ਵਾਰ ਕਰਾਇਮ ਕਰਦਾ ਹੈ ਤੇ ਲੀਗਲ ਟਰਮ ਹੈ ਕਿ ਐਕਚੁਅਲ অফেন্ডਰ ਹੈ ਲੇਕਿਨ ਇਸ ਅੱਜ ਇਸ ਪ੍ਰੈਸ ਕਾਨਫਰੈਂਸ 'ਚ ਮੈਂ ਐਕਸਪਲੇਨ ਕਰੂੰਗਾ ਕਿ ਬਾਦਲ ਪਰਿਵਾਰ ਐਕਚੁਅਲ ਬੈਨੀਫਿਸ਼ੀਰੀ ਹੈ ਜਦੋਂ ਜੇ ਸੱਤਾ 'ਚ ਇਹ ਹੁੰਦੇ ਆ ਕਿਸ ਤਰੀਕੇ ਨਾਲ ਆਪਣੇ ਪਰਿਵਾਰਕ ਲਾਹੇ ਵਾਸਤੇ ਨਿੱਜੀ ਵਿਵਸਾਇਏ ਧੰਦੇ ਵਾਸਤੇ ਕਾਰੋਬਾਰ ਨੂੰ ਤਰਜੀਹ ਦਿੰਦੇ ਆ ਔਰ ਫਾਇਦਾ ਲੈਂਦੇ ਉਹਦੇ ਇੱਕ ਨਹੀਂ ਅਨੇਕਾ ਉਦਾਹਰਣਾਂ 1977-78 ਚ ਆਪਾਂ ਸ਼ੁਰੂ ਕਰ ਲਈਏ ਜਦੋਂ ਮੁੱਖ ਮੰਤਰੀ ਮਾਨ ਸਾਹਿਬ ਨੇ ਵੀ ਲੁਧਿਆਣੇ ਮੀਟਿੰਗ ਬੁਲਾਈ ਸ਼ੋਰ ਚ ਗੱਲ ਕੀਤੀ ਸੀ ਕਿ ਬਾਦਲ ਸਾਹਿਬ ਨੇ एसवाईएल ਦਾ ਨੋਟੀਫਿਕੇਸ਼ਨ ਕਰਤਾ ਤੇ ਬੈਨੀਫਿਟ ਕੀ ਹੋਇਆ ਗੁਰਗਾਵਾ ਚ 5 ਸਟਾਰ ਹੋਟਲ ਦੀ ਜ਼ਮੀਨ ਹੈਪਟੂਅਲ ਬੈਨੀਫਿਸ਼ਰੀ ਬਾਦਲ ਪਰਿਵਾਰ ਉਹ ਇੱਕ ਇੱਕ ਕਰਕੇ ਜੇ 1997 ਵਾਲੀ ਸਰਕਾਰ ਚ SYL ਨੂੰ ਡੀਸੈਲਟਿੰਗ ਦੇ ਨਾਮ ਤੇ ਸਫਾਈ ਕੀਤੀ ਜਾਂਦੀ ਆ ਅਪਗ੍ਰੇਡ ਕੀਤੀ ਜਾਂਦੀ ਆ ਤੇ ਬੈਨੀਫਿਟ ਕੀ ਆਇਆ ਜਾਂਦਾ ਬਾਲਾਸਰ ਦੇ ਫਾਰਮ ਨੂੰ ਵੱਧੂ ਵੱਧ ਪਾਣੀ ਤਾਂ ਕਿ ਉਹਨਾਂ ਦੀ ਖੇਤੀਬਾੜੀ ਚ ਕੋਈ ਕਮੀ ਨਾ ਰਹਿ ਜੇ ਥਿਸ ਇਜ਼ ਦਾ ਐਗਜੈਕਟ ਐਗਜ਼ਾਮਪਲ ਆਫ ਹੈਪਚੁਅਲ ਬੈਨੀਫਿਸ਼ਰੀ ਸੇਮ ਇਸੇ ਤਰੀਕੇ ਨਾਲ ਇਹ ਤਾਂ ਗੁਰਬਾਣੀ ਨੂੰ ਵੀ ਛੱਡਦੇ ਗੁਰੂ ਸਾਹਿਬ ਦੀ ਬਾਣੀ ਤੇ ਪ੍ਰਚਾਰ ਪ੍ਰਸਾਰ ਨੂੰ ਵੀ ਉਰਤੇ پابੰਦੀ ਲਾਤੀ ਉਹਦੇ ਤੇ ਲਿਮਿਟੇਸ਼ਨ ਉਹਨੂੰ ਇੱਕ ਲਿਮਿਟਿਡ ਦਾਇਰੇਚ ਪ੍ਰਸਾਰਨ ਕਰਤਾ ਤੇ ਬੈਨੀਫਿਟ ਕਿੰਨੇ ਲਿਆ ਪੀਟੀਸੀ ਚੈਨਲ ਨੇ ਫਿਰ ਐਕਚੁਅਲ ਬੈਨੀਫਿਸ਼ੀਰੀ ਕਿਉਂ ਕਿਸੇ ਚੈਨਲ ਹੋਰ ਕਿਸੇ ਨੂੰ ਰਾਈਟ ਨਹੀਂ ਕਿਸੇ ਵੀ ਰੇਡੀਓ ਨੂੰ ਰਾਈਟ ਨਹੀਂ ਕਿਸੇ ਨੂੰ ਅਧਿਕਾਰ ਨਹੀਂ ਜੇ ਅਧਿਕਾਰ ਮਿਲਦੇ ਸੀ ਤੇ ਲੱਖਾਂ ਲੱਖਾਂ ਹਜ਼ਾਰਾਂ ਯਾਰਾਂ ਕਰੋੜਾ ਕਰੋੜਾ ਰੁਪਇਆ ਉਹਨਾਂ ਨੂੰ ਉਹਦੇ ਬਦਲੇ ਦੇਣਾ ਪੈਂਦਾ ਸੀ ਅਗੇ ਗੁਰਬਾਣੀ ਤੋਂ ਵੀ ਬੈਨੀਫਿਟ ਲਿਆ ਤੇ ਬੈਨੀਫਿਟ ਇੱਥੇ ਕੋਈ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਰਿਹਾ ਜਿਹੜਾ ਸਭ ਤੋਂ ਹੀ ਅਹਿਮ ਪੁਆਇੰਟ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋ ਰਿਹਾ ਸਾਥੀਓ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਹੈ ਕਿ तमाम ਇਹਨਾਂ ਪਹਿਲੂਆਂ 'ਚ ਬੈਨੀਫਿਟ ਪੰਜਾਬ ਦਾ ਨਹੀਂ ਹੋਇਆ ਪੰਜਾਬ ਨੂੰ ਤੇ ਦਾਤੇ ਲਾਇਆ ਗਿਆ ਬੈਨੀਫਿਟ ਪਰਿਵਾਰ ਦਾ ਹੋਇਆ ਹਮੇਸ਼ਾ ਪਰਿਵਾਰ ਦਾ ਹੋਇਆ ਪੀਆਰਟੀਸੀ ਵਰਸਿਜ ਪ੍ਰਾਈਵੇਟ ਬੱਸਾਂ ਦਾ ਕਾਰਵਾ ਹੁਣ ਮੈਨੂੰ ਇਹ ਦੱਸੋ ਇਹ ਬਾਦਲ ਸਾਹਿਬ ਦੀ ਹੀ ਸਰਕਾਰ ਹੈ 2007 ਤੋਂ 17 ਵਾਲੇ ਕਾਰਨਾਮੇ ਅਗਰ ਮੈਂ ਤੁਹਾਨੂੰ ਦੱਸਾਂ ਕੱਲ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਨੇ ਬਹੁਤ ਸਾਰੀਆਂ ਗੱਲਾਂ ਤੇ ਚਾਨਣ ਪਾਇਆ 2007 ਵਾਲੀ 17 ਵਾਲੀ ਸਰਕਾਰ ਚ ਇੱਕ ਨਵੀਂ ਪਾਲਿਸੀ ਲਿਆਤੀ ਟ੍ਰਾਂਸਪੋਰਟ ਦੀ ਅਗਰ ਆਪਾਂ ਗੱਲ ਕਰ ਲਈਏ ਕਿ ਪ੍ਰਾਈਵੇਟ ਬੱਸ ਨੂੰ ਪਾਸ ਕਰਾਉਣ ਤੇ ਟੈਕਸ ਘਟ ਤੇ ਸਰਕਾਰੀ ਬੱਸ ਪਾਸ ਕਰਾਉਣ ਤੇ ਟੈਕਸ ਵਧ ਅਗੇਨ ਐਪਚੁਅਲ ਬੈਨੀਫਿਸ਼ੀਰੀ ਕੌਣ ਬਾਦਲ ਪਰਵਾਹ ਰੂਟ ਐਕਸਟੈਂਡ ਕਰਨੇ 27 ਕਿਲੋਮੀਟਰ ਤੋਂ 1 27 ਕਿਲੋਮੀਟਰ ਅਬੋਰ ਤੋਂ ਲੈ ਕੇ ਚੰਡੀਗੜ੍ਹ ਤੱਕ ਬੱਸਾਂ ਲਿਆਂਦੀਆਂ ਸ तमाम ਗਾਈਡਲਾਈਨਾਂ ਟ੍ਰਾਂਸਪੋਰਟ ਡਿਪਾਰਟਮੈਂਟ ਦੀਆਂ ਵਾਇਓਲੇਟ ਕਰਤੀਆਂ ਸ ਫਾਇਦਾ ਬੈਨੀਫਿਸ਼ਰੀ ਕੌਣ ਬਾਦਲ ਪਰਵਾਹ ਇਹ ਇਸ ਕਰਕੇ ਮੈਂ ਟਰਮ ਬਦਲੀ ਵਰਤੀ ਸੀ ਕਿ ਦੇ ਆਰ ਹੈਕਚੁਅਲ ਬੈਨੀਫਿਸ਼ਰੀ ਔਰ ਬੈਨੀਫਿਟ ਸਿਰਫ ਤੇ ਸਿਰਫ ਪੰਜਾਬ ਦੇ ਸਰਮਾਏ ਨੂੰ ਦਾਤੇ ਲਾਇਆ ਪੰਜਾਬ ਦੇ ਲੋਕਾਂ ਦੇ ਭਵਿੱਖ ਤੇ ਕਾਲਾ ਮਤਲਬ ਕਲੰਕ ਲਾਇਆ ਤਬਾਲ ਆਇਆ ਤੇ ਸਿਰਫ ਤੇ ਸਿਰਫ ਆਪਣੇ ਕਾਰੋਬਾਰ ਵਧਾਏ ਆ ਕਿਹੜੇ ਮਹਿਕਮੇ ਨੂੰ ਹੁਣ ਮੈਂ ਆ ਰੀਸੈਂਟ ਗੱਲ ਕਰ ਲੈਣਾ ਹੁਣ ਤੁਹਾਡੇ ਕੋ ਜਿਹੜਾ ਟੂਰਿਜ਼ਮ ਇਕੋ ਟੂਰਿਜ਼ਮ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਵਰਸਸ ਸੁਖਵਿਲਾ ਮੈਟਰੋ ਇਕੋ ਗ੍ਰੀਨ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਵਰਸਸ ਸੁਖਵਿਲਾ ਇਹ ਵੀ ਸਾਨੂੰ ਕੱਲ ਹੀ ਪਤਾ ਲੱਗਿਆ ਵੀ ਮੈਟਰੋ ਇਕੋ ਗ੍ਰੀਨ ਰਿਜ਼ੋਰਟ ਵਰਸਸ ਸੁਖਵਿਲਾ ਇਹਦੇ ਚ ਵੀ ਆ ਪਾਲਿਸੀ ਹੈ ਮੇਰੇ ਹੱਥੇ ਕੀ ਮਤਲਬ ਫੋਰੈਸਟ ਜਿਹੜਾ ਏਰੀਆ ਹੈ ਉਹਦੇ ਚ ਇੱਕ ਜ਼ਮੀਨ ਨੂੰ ਡਿਫਰੈਂਟ ਆਪਣੀਆਂ ਕੰਪਨੀਆਂ ਤੋਂ ਖਰੀਦ ਕੇ ਫਿਰ ਆਪਣੇ ਨਾਂ ਹੀ ਲੈ ਕੇ ਆਪਣੇ ਨਾਂ ਹੀ ਲਵਾ ਕੇ ਫਾਈਵ ਸਟਾਰ ਸੁਖਵਿਲਾ ਖੜਾ ਕਰ ਲਿਆ ਔਰ ਜਿੰਨੂੰ ਐਗਜ਼ਮਪਸ਼ਨ ਦਵਾਈ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ 1 ਅਰਬ ਰੁਪਏ ਦੀ ਐਗਜ਼ਮਪਸ਼ਨ 1 ਅਰਬ 8 ਲੱਖ ਤਕਰੀਬਨ 70000 ਰੁਪਏ ਦੀ ਬਤਾ ਹਿਊਜ ਅਮਾਉਂਟ ਇਹ ਮਤਲਬ ਥਿਸ ਇਜ਼ ਦਾ ਹੈਬਚੁਅਲ ਬੈਨੀਫਿਸ਼ਰੀ ਮਤਲਬ ਬੜਾ ਪਿਓਰਲੀ ਐਗਜ਼ਾਮਪਲ ਹੈ ਕਿ ਇੱਕ ਅਰਬ ਰੁਪਈਆ ਇੱਕ ਅਰਬ ਰੁਪਈਆ ਪੰਜਾਬ ਦੇ ਖੂਨ ਪਸੀਨੇ ਦਾ ਲੋਕਾਂ ਦਾ ਰੁਪਈਆ ਉਹਨੂੰ ਆਪਣੇ ਸੈਵਨ ਸਟਾਰ ਜਿਹੜਾ ਇਕੋ ਗ੍ਰੀਨ ਰਿਜ਼ੋਰਟ ਹੈ ਨਾ ਵਰਸਸ ਸੁਖਵਿਲਾ ਵਰਸਸ ਨੀਆ ਉਹ ਵਰਸਸ ਨੀਆ ਸੇਮ ਹੀ ਹੈ ਇਕੁਅਲ ਇਕੁਅਲ ਸੁਖਵਿਲਾ ਹੈ ਉਨੇ ਵਾਸਤੇ 1 ਕਰੋੜ ਰੁਪਏ ਦੀ ਐਗਜ਼ੈਂਪਸ਼ਨ ਤੋਂ 1 ਅਰਬ ਰੁਪਏ ਦੀ ਤੇ 870 ਹਜ਼ਾਰ ਤੋਂ ਵੱਧ ਦੀ ਐਗਜ਼ੈਂਪਸ਼ਨ ਦਵਾਈ ਦਵਾਈ SGST VAT ਤੇ ਬਿਜਲੀ ਇਲੈਕਟ੍ਰਿਸਿਟੀ ਐਗਜ਼ੈਂਪਸ਼ਨ ਇਹ ਇੰਤਹਾਹ ਆ ਪੰਜਾਬ ਦੇ ਲੋਕਾਂ ਨਾਲ ਧੋਖੇ ਦੀ ਇੰਤਹਾਹ ਕੀਤੀ ਇਸ ਪਰਿਵਾਰ ਨੇ ਸਿਰਫ ਤੇ ਸਿਰਫ ਆਪਣੇ 5 ਸਟਾਰ ਆਪਣੇ ਬੱਸਾਂ ਦੇ ਕਾਰਵੇ ਚੇਨ ਆਫ ਬੱਸਸ ਚਾਹੇ ਪੰਜਾਬ ਦਾ ਪਾਣੀ ਹੋਵੇ ਪੰਜਾਬ ਦਾ ਜਿਹੜਾ ਫੋਰੈਸਟ ਹੋਵੇ ਪੰਜਾਬ ਦੀ ਜ਼ਮੀਨ ਹੋਵੇ ਪੰਜਾਬ ਦੀ ਟਰਾਂਸਪੋਰਟ ਹੋਵੇ ਸਰਕਾਰੀ तमाम ادارے ਤੇ ਹੱਦ ਤੇ ਉਦੋਂ ਜਾਂਦੀ ਆ ਜਦੋਂ ਗੁਰਬਾਣੀ ਨੂੰ ਵੀ ਜਿਹੜਾ ਹੈ ਗੁਰੂ ਦੀ ਬਾਣੀ ਨੂੰ ਵੀ ਜਿਹੜਾ ਆਪਣੇ ਆਪਣੇ ਫਾਇਦੇ ਲਈ ਸੀਮਤ ਕਰਕੇ ਆਪਣੇ ਜਿਹੜਾ ਪੂਰੇ ਉਸਕੰਜੇ ਚ ਲਿਮਿਟਡ ਕਰ ਲਿਆ ਕਿ ਆਮ ਬੰਦਾ ਜਿਹੜਾ ਆ ਔਰਤੋਂ ਦੂਰ ਹੋ ਜੇ ਇਹ ਹਾਲਾਤ ਐ ਇਹ ਇਹਨਾਂ ਦੇ ਰਾਜ ਭਾਗ ਦੇ ਉਹ ਦਰੇ ਦੁੱਖ ਦੁੱਖ ਭਰੇ ਕਿੱਸੇ ਆ ਜਿਹਨੂੰ ਮੈਂ ਕਹਿੰਨਾ ਕਿ ਦੇ ਆਰ ਦਾ ਹੈਪਚੁਅਲ ਬੈਨੀਫਿਸ਼ੀਰੀ ਫਰੋਮ ਪੰਜਾਬ ਪੰਜਾਬ ਦੇ ਖਜ਼ਾਨੇ ਤੋਂ ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਿਸੇ ਕਿਸਾਨ ਦਾ ਅਖੇ ਇੱਕ ਕਿਸਾਨ ਦਾ ਕਰਜ਼ਾ ਮਾਫ ਕੀਤਾ ਆ ਜਿਹੜੇ ਸੋ ਕਾਲਡ ਵਿਕਾਸਪੁਰਸ਼ ਵੀਰ ਸੁਖਵੀਰ ਇੱਕ ਕਰੋੜ ਰੁਪਇਆ ਆਪਣੇ ਰਿਜ਼ੋਰਟ ਲਈ ਫੈਵਨ ਸਟਾਰ ਰਿਜ਼ੋਰਟ ਲਈ ਫੋਰੈਸਟ ਦੀ ਜ਼ਮੀਨ ਤੇ ਪੰਜਾਬ ਦੀਆਂ ਗਾਈਡਲਾਈਨਰਾਂ ਨੂੰ ਵਾਇਲੇਸ਼ਨ ਕਰਕੇ ਬਣਾ ਲੈਂਦੇ ਆ ਤੇ ਇੱਕ ਅਰਬ ਰੁਪਏ ਤੋਂ ਵੱਧ ਦਾ ਜਿਹੜਾ ਉਹਦਾ ਟੈਕਸ ਸੰਯਮਸ਼ਨ ਬੈਨੀਫਿਟ not for me not only for one year two years 10 ਸਾਲਾਂ ਲਈ 2015 ਤੋਂ ਲੈ ਕੇ 2025 ਤੱਕ ਇਹ ਲੋਕ ਜਿਹੜੇ ਆ ਇਸ ਤਰੀਕੇ ਨਾਲ ਪੰਜਾਬ ਦੇ ਖਜ਼ਾਨੇ ਦੀ ਦੁਰਵਰਤੋਂ ਇਹਨਾਂ ਨੇ ਲਿਵਕੀਆ ਪੰਜਾਬ ਦੇ ਰਿਸੋਰਸਸ ਦੀ ਦੁਰਵਰਤੋਂ ਇਹਨਾਂ ਨੇ ਕੀਤੀ ਆ ਪੰਜਾਬ ਦੇ ਪੌਣ ਪਾਣੀ ਦੀ ਪੰਜਾਬ ਦਾ ਧਰਤੀ ਜਲ ਜੀਵਨ ਵਨ ਕੋਈ ਚੀਜ਼ ਛੱਡੀ ਕਿਹੜੀ ਇਹਨਾਂ ਨੇ ਦੱਸੋ ਜਿਹੜੇ ਕਹਿੰਦੇ ਆਹੇ ਜੀ ਅਸੀਂ ਵਿਕਾਸਪੁਰ ਸ੍ਰੇ ਸੋ ਕਾਲਡ ਵਿਕਾਸਪੁਰ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਨਾ ਵੀ ਭਾਈ ਆ ਆ ਆ ਹਾਲਾਤ ਇਹਨਾਂ ਨੇ ਬਣਾਏ ਸੀ ਪੰਥ ਦੇ ਨਾਂ ਤੇ ਲੋਕਾਂ ਨੂੰ ਇਮੋਸ਼ਨਲ ਕਰਕੇ ਪੰਥ ਦੇ ਨਾਂ ਤੇ ਲੋਕਾਂ ਦੀਆਂ ਭਾਵਨਾਵਾਂ ਭੜਕਾ ਕੇ ਅੱਜ ਇਹਨਾਂ ਨੇ ਨਾ ਸਿਰਫ 5 ਸਟਾਰ ਹੋਟਲਾਂ ਦਾ ਕਾਰਵਾ ਬਣਾਇਆ ਨਾ ਸਿਰਫ ਵੱਡੇ ਵੱਡੇ ਫਾਰਮ ਹਾਊਸ ਬਣਾਏ ਨਾ ਸਿਰਫ ਬੱਸਾਂ ਦੇ ਜਿਹੜੇ ਵੱਡੇ ਵੱਡੇ ਫਲੀਟ ਖੜੇ ਕਰਤੇ ਨਾਲ-ਨਾਲ ਪੰਜਾਬ ਦੇ ਪੂਰੇ ਆਧਾਰਿਆਂ ਦਾ ਤੈਸਮਨੈਸ ਕਰਨ 'ਚ ਕੋਈ ਕਸਰ ਨਹੀਂ ਛੱਡੀ ਪੰਜਾਬ ਦੇ ਲੋਕਾਂ ਦੇ ਖੂਨ ਨਾਲ 7 ਸਟਾਰ ਰਿਜ਼ੋਰਟਸ ਦੀਆਂ ਜਿਹੜੀਆਂ ਜਿਹੜੀਆਂ ਕੰਦਾ ਉੱਥੇ ਬਣੀਆਂ ਜਿਹੜੀਆਂ ਨੀਂਹਾਂ ਰੱਖੀਆਂ ਨੇ ਪੰਜਾਬ ਦੇ ਲੋਕਾਂ ਦਾ ਖੂਨ ਹੈ ਤੇ ਇਹਨਾਂ ਦੇ সুইਮਿੰਗ ਪੂਲ ਹੈ ਇਹ ਹਾਲਾਤ ਬਣਾਏ ਇਹਨਾਂ ਲੋਕਾਂ ਨੇ ਪੰਜਾਬ ਦੇ ਤੋਂ ਦੋਸਤ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਕਸਰ ਨਹੀਂ ਜੋ ਛੱਡੀ ਇਹਨਾਂ ਨੇ ਹੁਣ ਨਾ ਕਿ ਤੇ ਇਹਨਾਂ ਦੀਆਂ ਗੱਲਾਂ ਚਾਜੋ ਜਿਹੜੇ ਅੱਜ ਸੋ ਕਾਲਡ ਅੱਛਾ ਨਵੀਂ ਗੱਲ ਸੁਣ ਲਓ ਡਰਾਮਾ ਕਰ ਰਿਹਾ ਕਿਸਾਨਾਂ ਨੂੰ ਲੈ ਕੇ ਕਿਸਾਨੀ ਅੰਦੋਲਨ ਨੂੰ ਲੈ ਕੇ ਕਿਸਾਨੀ ਸੰਘਰਸ਼ ਨੂੰ ਲੈ ਕੇ ਕਿੱਡਾ ਡਰਾਮਾ ਕੀਤਾ ਵਿਜੀਠੀਏ ਤੋਂ ਲੈ ਕੇ ਸਾਰਿਆਂ ਨੇ ਇਹੀ ਉਹ ਲੋਕ ਹੈ ਪੰਜਾਬ ਦੇ ਲੋਕੋ ਜਦੋਂ ਐਂਟੀ ਫਾਰਮਰ ਬਿੱਲ ਬਣੇ ਸੀ ਕਾਲੇ ਕਾਨੂੰਨ ਬਣੇ ਸੀ ਕਿਸਾਨਾਂ ਦੇ ਖਿਲਾਫ ਇਹੀ ਬਾਦਲ ਪਰਿਵਾਰ ਸੀ ਜਿਸ ਜਿਹੜਾ ਉਸ ਉਸ ਕੈਬਨਿਟ ਚ ਬਤੌਰ ਮੰਤਰੀ ਮੰਤਰੀ ਵੀ ਕੌਣ ਮੰਤਰੀ ਵੀ ਫੂਡ ਪ੍ਰੋਸੈਸਿੰਗ ਦਾ ਜਿਹੜਾ ਐਗਰੀਕਲਚਰ ਨਾਲ ਰਿਲੇਟਡ ਹੈ ਜਿਹੜਾ ਖੇਤੀ ਨਾਲ ਸੰਬੰਧਿਤ ਹੈ ਉਹਦਾ ਅਹਿਮ ਮੰਤਰਾਲੇ ਲੈ ਕੇ ਮੋਦੀ ਸਾਹਿਬ ਦੀ ਕੈਬਨਿਟ ਚ ਕਾਲੇ ਕਾਨੂੰਨ ਬਣਾਉਣ ਚ ਆਪਣੇ ਸਾਈਨ ਕਰਕੇ ਆਏ ਸੀ ਕਿਸਾਨਾਂ ਨੂੰ ਵੀ ਇਹਨਾਂ ਨੇ ਨਹੀਂ ਬਖਸ਼ਿਆ ਇਹ ਉਹੀ ਲੋਕ ਹੈ ਜਿਨ੍ਹਾਂ ਨੇ ਲਗਾਤਾਰ 3-4 ਮਹੀਨੇ ਕਿਸਾਨਾਂ ਦੇ ਐਜੀਟੇਸ਼ਨ ਦੇ ਦੌਰਾਨ ਇਹ ਕਾਲੇ ਕਾਨੂੰਨਾਂ ਦੀ ਵਕਾਲਤ ਕੀਤੀ ਸੀ ਇਹੀ ਲੋਕ ਹੈ ਜਿਨ੍ਹਾਂ ਨੇ ਪੰਜਾਬ ਦੇ ਕਿਸਾਨਾਂ ਦੀ ਸ਼ਹਾਦਤ ਦੇ باوجود ਵੱਡੇ ਬਾਲ ਸਾਹਿਬ ਚਾਹੇ ਉਹ ਦੁਨੀਆ 'ਚ ਨਹੀਂ ਰਹੇ ਉਹਨਾਂ ਤੋਂ ਵੀ ਬਕਾਲਤ ਕਰਾਈ ਸੀ ਕਾਲੇ ਕਾਨੂੰਨਾਂ ਦੀ ਅੱਜ ਇਹ ਕਿਸਾਨਾਂ ਦੇ ਝੂਠੇ ਹੰਦਰਦ ਮੰਦ ਰਿਹਾ ਸੋ ਇਹ ਸਾਰੀ ਗੱਲ ਜੇ ਮੈਂ ਨਵੇੜਾ ਨਾ ਕਿ ਇੱਥੇ ਹੀ ਗੱਲ ਨਿਬੜਦੀ ਆ ਕਿ ਇਹ ਇਹਨਾਂ ਨੇ ਜਦੋਂ-ਜਦੋਂ ਇਹ ਸੱਤਾ ਚਾਹੇ ਆ ਇਹਨਾਂ ਨੇ ਸਿਰਫ ਤੇ ਸਿਰਫ ਨਿੱਜੀ ਹਿੱਤ ਸਾਦੇ ਆ ਤੇ ਪੰਜਾਬ ਦਾ ਲੁੱਟ ਖਸੁੱਟ ਕੀਤੀ ਆ ਰੇਤਾ ਨੌਕਰੀਆਂ ਮੈਂ ਕਹਿੰਦਾ ਇੰਨੇ ਅਦਾਰੇ ਹੁਣ ਕਰਾਂਗੇ ਉਹਨਾਂ ਵਾਲੇ ਟਾਈਮ ਚਾਹੀਤੇ ਮੈਂ 4-5 ਚੀਜ਼ਾਂ ਗਣਾਈਆਂ ਜਿਦੇ ਤੇ ਸਾਬਤ ਹੁੰਦਾ ਕਿ ਦੇ ਆਰ ਦਾ ਹੈਪਚੁਅਲ ਬੈਨੀਫਿਸ਼ਰੀ ਜਿਨ੍ਹਾਂ ਨੇ ਪੰਜਾਬ ਦੀ ਲੁੱਟ ਖਸੁੱਟ ਤੇ ਆਪਣੇ ਨਿੱਜੀ ਹਿੱਤ ਸਾਦੇ ਆ ਫਾਇਦੇ ਲਏ ਆ ਨਹੀਂ ਤੇ ਜਿਹੜੇ ਮਹਿਕਮੇ ਤੇ ਹੱਥ ਰੱਖ ਦੋ ਚਾਹੇ ਉਹ ਸਰਕਾਰੀ ਦਫ਼ਤਰਾਂ ਨੂੰ ਆਪਣੇ ਸ਼ੋਰੂਮਾਂ ਚ ਸ਼ਿਫਟ ਕਰਨਾ ਹੋਵੇ ਆਊਗੀ ਇਹ ਇਹ ਮਤਲਬ ਸੀਰੀ ਚੱਲਣੀ ਆ ਲਗਾਤਾਰ ਇੱਕ ਇੱਕ ਕਰਕੇ ਜਦੋਂ ਇਹਨਾਂ ਦੇ ਕਾਰਨਾਮੇ ਹੋਣੇ ਵਾਲੇ ਟਾਈਮ ਤੇ ਮੁੱਕਣੇ ਨਹੀਂਗੇ ਕਿਉਂਕਿ ਕੋਈ ਛੱਡਿਆ ਹੀ ਕੱਖ ਨਹੀਂ ਔਰ ਪੰਜਾਬ ਦੇ ਲੋਕਾਂ ਸਾਹਮਣੇ ਸਿਰਫ ਡਰਾਮਾ ਇਹ ਕਰ ਰਿਹਾ ਨਾ ਇਹਨਾਂ ਨੇ ਕਿਸਾਨਾਂ ਨੂੰ ਛੱਡਿਆ ਨਾ ਜਵਾਨਾਂ ਨੂੰ ਛੱਡਿਆ ਨਾ ਧਰਤੀ ਨੂੰ ਛੱਡਿਆ ਨਾ ਪਾਣੀ ਨੂੰ ਛੱਡਿਆ ਨਾ ਟਰਾਂਸਪੋਰਟ ਨੂੰ ਛੱਡਿਆ ਤੇ ਨਾ ਪੰਜਾਬ ਦੇ ਕਿਸੇ ਵੀ ਸਰਕਾਰੀ ਜਿਹੜਾ ਜਿੰਨੂੰ ਚਾਇਓ ਮਾਈਨਿੰਗ ਨੂੰ ਲੈ ਲੋ ਇਕ ਸਾਈਜ਼ ਨੂੰ ਲੈ ਲੋ ਹਰੇਕ ਤੇ ਕਬਜ਼ੇ ਕਰਕੇ ਆਪਣੇ ਆਪਣੇ Empire ਖੜੇ ਕੀਤੇ ਆ ਪੰਜਾਬ ਨਾਲ ਧੋਖਾ ਕੀਤਾ ਸੋ ਤੁਹਾਡੇ ਰਾਹੀ ਮੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਵੀ ਕਰਦਾ ਹੈ ਕਿ ਮਾਨ ਸਾਹਿਬ ਦੀ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਤੁਹਾਡੇ ਹੱਕਾਂ ਤੇ ਪਹਿਰਾ ਵੀ ਦੇ ਰਹੀ ਆ ਔਰ ਜਿਹੜੇ ਜਿਹੜੇ ਲੁੱਟ ਖਸੁੱਟ ਲਈ ਜ਼ਿੰਮੇਵਾਰ ਆ ਉਹ ਬੇਨਕਾਬ ਵੀ ਹੋ ਰਹਾ ਆ ਔਰ ਕਾਨੂੰਨ ਦੇ ਹਿਸਾਬ ਨਾਲ ਉਹਨਾਂ ਤੇ ਕਾਰਵਾਈ ਵੀ ਹੋਊਗੀ ਸੋ ਤੁਹਾਡਾ ਇਸ ਵਿਸ਼ੇ ਤੇ ਕੋਈ ਵੀ ਸਵਾਲ ਹੋਵੇ ਤੇ ਕਰ ਸਕਦੇ ਆ ਸਰ ਅਣੀ ਦਾ ਕੇਸ ਕਰਾਂਗੇ ਜਿਹੜੇ ਫੈਕਟਰ ਰੱਖੇਗੇ ਉਹ ਗਲਤ ਨੇ ਪਹਿਲਾਂ ਤੇ ਇਹ ਦੱਸਣ ਕਿ ਜਿਹੜਾ ਇਕੋ ਗ੍ਰੀਨ ਰਿਜ਼ੋਰਟ ਵਰ ਇਕਵਲ ਸੁਖਾ ਬੁਲਾਇਆ ਉਹਦੇ ਲਈ ਪੰਜਾਬ ਦੀਆਂ ਗਾਈਡਲਾਈਨਾਂ ਵਾਇਲੇਸ਼ਨ ਕੀਤੀਆਂ ਕਿ ਨਹੀਂ ਕੀਤੀਆਂ ਇਹ ਗੱਲ ਦਾ ਸਪਸ਼ਟੀਕਰਨ ਦੇਣ ਸੁਖਬੀਰ ਬਾਦਲ ਜੀ ਕਿ 1 ਅਰਬ ਰੁਪਏ ਤੋਂ ਵੱਧ ਦਾ ਬੈਨੀਫਿਟ ਆਪਣੇ 7 ਸਟਾਰ ਹੋਟਲ ਚ ਲਿਆ ਕਿ ਨਹੀਂ ਲਿਆ ਇਸ ਗੱਲ ਦਾ ਜਵਾਬ ਦੇਣ ਸੁਖਵੀਰ ਬਾਦਲ ਜੀ ਕਿ ਪੀਆਰਟੀਸੀ ਘਾਟੇ ਤੇ ਤੁਹਾਡੀ ਵਾਲਵੋ ਫਾਇਦੇ ਚ ਕਿਉਂ ਰਹੀ ਅਸੀਂ ਨਹੀਂ ਡਰਨ ਵਾਲੇ ਤੁਹਾਡੇ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਜੀ ਨੇ ਕੱਲ ਵੀ ਕਿਹਾ ਇਹ ਤੇ ਰਾਜਨੀਤੀ ਚ ਸਾਰੀਆਂ ਚੀਜ਼ਾਂ ਇਕਦਮ ਨਹੀਂ ਰੱਖ ਦਿੱਤੀਆਂ ਹੁੰਦੀਆਂ ਹਜੇ ਤੇ ਤੁਹਾਨੂੰ ਤੁਹਾਡੇ ਸਾਹਮਣੇ ਤਸਵੀਰ ਉਹ ਰੱਖੀਆ ਕਿ ਜਿਹਦੇ ਰਾਹੀਂ ਇਹਨਾਂ ਨੇ ਪੰਜਾਬ ਦੀ ਲੁੱਟਖੋਟ ਕੀਤੀ ਆ ਵਾਇਲੇਸ਼ਨਸ ਕੀਤੀਆਂ ਆ ਫਾਇਦੇ ਲੈ ਆ ਹੁਣ ਵਾਲੇ ਟਾਈਮ ਚ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਵੀ ਹੋਊਗੀ ਉਹ ਕੱਲ ਮੁੱਖ ਮੰਤਰੀ ਜੀ ਕਹਿ ਚੁੱਕੇ ਆ ਦੇਖੋ ਕਾਂਗਰਸ ਦਾ ਅੱਜ ਮੈਨੂੰ ਮੈਨੂੰ ਮਤਲਬ ਇਸ ਗੱਲ ਤੇ ਬੜਾ ਹਾਸਾ ਵੀ ਆ ਰਿਹਾ ਤੇ ਦੁੱਖ ਵੀ ਹੋ ਰਿਹਾ ਇਹ ਉਹ ਕਾਂਗਰਸ ਹੈ ਜਿਨ੍ਹਾਂ ਦੇ ਵੇਲੇ 750 ਤੋਂ ਵੱਧ ਕਿਸਾਨ ਸ਼ਹੀਦ ਹੋਇਆ ਤੇ ਮੈਂ ਪੁੱਛਣਾ ਚਾਹੁੰਨਾ ਰਾਜਾ ਫਰੈਂਕ ਤੇ ਬਾਜਵਾ ਸਾਹਿਬ ਨੂੰ ਕਿ ਆ ਇੱਕ ਵੀ ਕਿਸਾਨ ਨੂੰ ਤੁਸੀਂ ਕੋਈ ਨੌਕਰੀ ਜਾਂ ਮੁਆਵਜ਼ਾ ਦਿੱਤਾ ਕਿ ਬਾਜਵਾ ਸਾਹਿਬ ਉਦੋਂ ਕੋਈ ਚਿੱਠੀ ਤੁਸੀਂ ਲਿਖੀ ਜਦੋਂ ਸੁਖਵਿਲਾ ਬਣਾਇਆ ਗਿਆ ਬਾਦਲ ਸਾਹਿਬ ਕੋਈ ਚਿੱਠੀ ਲਿਖੀ ਇਹ ਉਹੀ ਕਾਂਗਰਸ ਹੈ ਇਹ ਉਹੀ ਕਾਂਗਰਸ ਹੈ ਜਿਨ੍ਹਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਗੈਂਗਸਟਰ ਬਣਾਇਆ ਇਹ ਉਹੀ ਕਾਂਗਰਸ ਹੈ ਜਿਨ੍ਹਾਂ ਦੇ ਰਾਜ ਅਖਾਲ ਤੱਕ ਸਾਭ ਤੇ ਢਾ ਢੇਰੀ ਕਰਦੇ ਹਜ਼ਾਰਾਂ ਹਜ਼ਾਰਾਂ ਪੰਜਾਬ ਦੇ ਨੌਜਵਾਨ ਮਾਰੇ ਗਏ ਮਾਰ ਦਿੱਤੇ ਗਏ ਕਦੀ ਕਾਂਗਰਸ ਨੇ ਜਸਟਿਸ ਮੰਗਿਆ ਅੱਜ 8 ਦਿਨ ਹੋਏ ਆ ਸਿਰਫ 8 ਦਿਨ ਮਾਨ ਸਾਹਿਬ ਦੀ ਸਰਕਾਰ ਨੇ ਨਾ ਸਿਰਫ ਐਫ ਆਰ ਦਰਜ ਕੀਤੀ ਆ ਬਲਕਿ ਸ਼ੁਭ ਕਰਨ ਦੇ ਪਰਿਵਾਰ ਨਾਲ ਆਰਥਿਕ ਸਮਾਜਿਕ ਤੌਰ ਤੇ ਚਾਹੇ ਉਹ ਨੌਕਰੀ ਦੇਣੀ ਹੋਵੇ ਚਾਹੇ ਚਾਹੇ ਉਹਨੂੰ ਆਰਥਿਕ ਮਦਦ ਦੇਣੀ ਹੋਵੇ ਡਟ ਕੇ ਪੰਜਾਬ ਸਰਕਾਰ ਖੜੀ ਆ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਨਾ ਕਾਂਗਰਸੀਆਂ ਨੂੰ ਜਿਹੜਾ ਲੰਮਾ ਸਮਾਂ ਤੁਸੀਂ ਹੰਡਾਇਆ ਚਾਹੇ ਉਹ 750 ਕਿਸਾਨ ਤੁਹਾਡੇ ਰਾਤ ਚ ਸ਼ਹੀਦ ਹੋਏ ਹੋਣ ਚਾਹੇ ਤੁਹਾਡੇ ਟਾਈਮਾਂ ਤੁਹਾਡੀਆਂ ਸਰਕਾਰਾਂ ਦੇ ਸਮੇਂ ਜਿਸ ਤਰੀਕੇ ਨਾਲ ਹਜ਼ਾਰਾਂ ਪੰਜਾਬ ਦੇ ਨੌਜਵਾਨ ਮਾਰੇ ਗਏ ਕਦੀ ਕਾਂਗਰਸ ਨੇ ਕਦੀ ਉਹਦੇ ਤੇ ਕੋਈ ਕਦੀ ਕੋਈ ਔਰਤੇ ਕਾਰਵਾਈ ਕੀਤੀ ਕਦੀ ਜਸਟਿਸ ਮੰਗਿਆ ਕਦੀ ਕੋਈ ਧਰਨਾ ਲਾਇਆ ਕਦੀ ਬਾਜਪਾ ਸਾਹਿਬ ਨੇ ਚਿੱਠੀ ਲਿਖੀ ਕਦੀ ਨਹੀਂ ਲਿਖੀ ਇਹ ਇਹ ਇਹਨਾਂ ਦਾ 도ਗਲਾ ਕੈਰੇਕਟਰ ਹੈ ਕਾਂਗਰਸ ਨੂੰ ਤੇ ਨਾ ਕਿਸਾਨਾਂ ਤੇ ਨਾ ਜਵਾਨਾਂ ਤੇ ਮੋਰਲ ਰਾਈਟ ਹੀ ਨਹੀਂ ਹੈਗਾ ਬੋਲਣ ਦਾ ਕਿਉਂਕਿ ਜਿੰਨਾ ਜਿੰਨਾ ਇਹਨਾਂ ਨੇ نسل ਕੁੱਸ਼ੀ ਜਵਾਨੀ ਔਰ ਕਿਸਾਨੀ ਦੀ ਕੀਤੀ ਹੈ ਕਾਂਗਰਸ ਨੇ ਕਿਸੇ ਵੀ ਸਰਕਾਰ ਨੇ ਅਜ ਤੱਕ ਨਹੀਂ ਕੀਤੀ ਹੋਗੀ ਜਿੰਨੀ ਕਾਂਗਰਸ ਨੇ ਕੀਤੀ ਸਰਦ ਸਾਹਿਬ ਦੇ ਇੱਕ ਪਾਸੇ ਮਾਰ ਸਕਦਾ ਦਾਵਾ ਕਰੀ ਕਿ ਸਾਰਾ ਵਿਦਾਰਾ ਉੱਥੇ ਦੂਜੇ ਪਾਸੇ ਹਰਿਆਣਾ ਪੁਲਿਸ ਨੂੰ ਕਿਛੜੀ ਗੱਲ ਸਮਝ ਆਈ ਹੈ ਹਰਿਆਣਾ ਦੇ ਜਿਹੜੇ ਖਸਾਲ ਖਡੌਲੀ ਜਫਰ ਸ਼ਬੂ ਬਾਰਡਰ ਤੇ ਸੀਗੇ ਉਹਨਾਂ ਦੀਆਂ ਡਰੋਨ ਵਾਲੀ ਤਸਵੀਰਾਂ ਆਇਡੈਂਟੀਫਾਈ ਕੀਤੇ ਜਾ ਰਹੇ ਨੇ ਉਹਦੇ ਪਾਸਪੋਰਟ ਰੱਦ ਕਰਨ ਕਰਕੇ ਵੀ ਚੱਲ ਰਹੀ ਹੈ ਜੇਕਰ ਉਹਦਾ ਪਾਸਪੋਰਟ ਕਿਸੇ ਦੇ ਵੀਜ਼ੇ ਲੱਗੇ ਹੋਵੇ ਤਾਂ ਵੀਜ਼ੇ ਵੀ ਰੱਦ ਕਰ ਦਿੱਤੀ ਜਾ ਰਹੀ ਹੈ ਲੇਖ ਹਰਿਆਣਾ ਸਰਕਾਰ ਦਾ ਤੇ ਤਾਣਾ ਸ਼ਾਈ ਰੂਪ ਭਾਜਪਾ ਦਾ ਉਹ ਸਾਹਮਣੇ ਆਇਆ ਨਾ ਤੇ ਬਿਕਰਮ ਅਜੀਤਿਆ ਬੋਲਦਾ ਉਥੇ ਹਰਿਆਣਾ ਭਾਜਪਾ ਦੇ ਖਿਲਾਫ ਨਾ ਸੁਖਵੀਰ ਬਾਦਲ ਸਾਹਿਬ ਬੋਲਿਆ ਇੱਕ ਸ਼ਬਦ ਨਹੀਂ ਕਾਲੀ ਤਨ ਨੂੰ ਆਂਦਾ ਕਿਉਂ ਕਿ ਇਹਨਾਂ ਨੇ ਤੇ ਮੂਰਤੀਆਂ ਲਾਉਣੀਆਂ ਇੱਕ ਦੂਜੇ ਲੀਡਰ ਆਦੀਆਂ ਉਹਨਾਂ ਨੇ ਚਟਾਲਾ ਸਾਹਿਬ ਦੇਵੀ ਲਾਲ ਜੀ ਦੀ ਲਾਉਣੀ ਆ ਉਹਨਾਂ ਨੇ ਬਾਦਲ ਸਾਹਿਬ ਦੀ ਇਹਨਾਂ ਦੀ ਤਾਂ ਸਾਂਝ ਆ ਉਹੀ ਦੁਸ਼ਯੰਤ ਜੀ ਉਹ ਸਰਕਾਰ ਦਾ ਹਿੱਸਾ ਹੈ ਕਦੀ ਨਹੀਂ ਬੋਲਣਗੇ ਜਿੰਨੀ ਜਿੰਨੀ ਜਿਸ ਹੱਦ ਤੱਕ ਹਰਿਆਣਾ ਭਾਜਪਾ ਦੀ ਸਰਕਾਰ ਨੇ ਔਰ ਪੁਲਿਸ ਨੇ ਧੱਕੇਸ਼ਾਹੀ ਕੀਤੀ ਆ ਬੇਕਸੂਰਾਂ ਨਾਲ ਪੰਜਾਬ ਸਰਕਾਰ ਕਹਿਣਾ ਚਾਹੁੰਦੀ ਹੈ ਬਿਲਕੁਲ ਭੱਜਦਿਆਂ ਨੂੰ ਆਣ ਇੱਕੋ ਜਿਹਾ ਕਿਤੇ ਵਹਿਮ ਨਾ ਪਾੜ ਲੈਣ ਬਿਲਕੁਲ ਕੋਈ ਬਰਦਾਸ਼ਤ ਨਹੀਂ ਕਰਾਂਗੇ ਸਾਡੇ ਕਿਸੇ ਸਿਟੀਜ਼ਨ ਤੇ ਕਿਸੇ ਵੀ ਇਨੋਸੈਂਟ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਮੂੰਹ ਤੋੜ ਜਵਾਬ ਵੀ ਦਿੱਤਾ ਜਾਊਗਾ ਕੋਈ ਲਿਆਜ ਨਹੀਂ ਕੀਤਾ ਜਾਊਗਾ ਹਾਂਜੀ ਡੈਫੀਨੇਟਲੀ ਦੇਖੋ ਕੋਈ ਲਿਹਾਜ਼ ਨਹੀਂ ਹੈ ਕਿਸੇ ਦਾ ਵੀ ਕੋਈ ਵੀ ਚਾਹੇ ਉਹ ਆਮ ਆਦਮੀ ਪਾਰਟੀ ਦਾ ਜਾਂ ਨਹੀਂ ਹੈ ਕੋਈ ਵੀ ਸਿਟੀਜ਼ਨ ਹੈ ਜਿਹੜਾ ਵੀ ਕਾਨੂੰਨ ਹੱਥ ਚ ਲਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਮੁਹਾਲੀ ਵਾਲਾ ਇਹ ਸਟਾਂਸ ਤੁਸੀਂ ਦੇਖਿਆ ਇਮੀਡੀਏਟਲੀ ਪੰਜਾਬ ਮੁਹਾਲੀ ਪੁਲਿਸ ਨੇ ਜਿਹੜਾ ਉਹ ਆਇਆ ਸੀਗਾ ਸਾਹਮਣੇ ਇਮੀਡੀਏਟਲੀ ਬੰਦੇ ਫੜੇ ਆ ਸੋ ਜਲਦੀ ਤਰਨਤਾਰਨ ਵਾਲੇ ਵੀ ਬਿਹਾਈਂਡ ਦਾ ਬਾਹਰ ਹੋਣਗੇ ਔਰ ਸਖਤ ਕਾਰਵਾਈ ਹੋਊਗੀ ਕੋਈ ਲਿਹਾਜ਼ ਨਹੀਂ ਪੰਜਾਬ ਦੀ ਧਰਤੀ ਤੇ ਕਾਨੂੰਨ ਨੂੰ ਆਪਣੇ ਹੱਥ ਚ ਲੈਣ ਦੀ ਕਿਸੇ ਨੂੰ ਇਜਾਜ਼ਤ ਨਹੀਂ वैसे आ, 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 ते ਸਾਡੀ ਪੁਲਿਸ ਬਹੁਤ ਜ਼ਿੰਮੇਵਾਰੀ ਨਾਲ ਰਿਸਪੌਂਸਿਬਿਲਟੀ ਨਾਲ ਸਾਰਿਆਂ ਨੂੰ ਸਿਕਿਉਰਿਟੀ ਵੀ ਦੇ ਰਹੀ ਹੈ ਤੇ ਉਹ ਵੀ ਕਰ ਰਹੀ ਹੈ ਪਰ ਇੱਕ ਚੰਨੀ ਸਾਹਿਬ ਵਾਲਾ ਮਾਮਲਾ ਕੀ ਹੈ ਇਹ ਵੀ ਸਾਹਮਣੇ ਆ ਜੂਗਾ ਕਿਤੇ ਚੰਨੀ ਸਾਹਿਬ ਕਹਿੰਦੇ ਹੁੰਦੇ ਨਾ ਮੈਂ ਟੈਂਟ ਵੀ ਲਾ ਲੈਣਾ ਸਾਈਕਲ ਵੀ ਚਲਾ ਲੈਣਾ ਕਿਤੇ ਇਹ ਨਹੀਂ ਧਮਕੀ ਵੀ ਦਵਾ ਦੇਣਾ ਇਹ ਵੀ ਨਾ ਗੱਲ ਹੋ ਜੇ ਕਿਤੇ ਪਰ ਐਨੀਵੇ ਪੰਜਾਬ ਪੁਲਿਸ ਉਹਨਾਂ ਦੀ ਸਿਕਿਉਰਿਟੀ ਚਾਰਜ